ਚੁਗਾਵਾਂ ਸਾਹਿਬ, ਆਈਸ ਦੀ ਕਾਰਵਾਈ ਤਾਂ ਚੱਲ ਹੀ ਰਹੀ ਹੈ ਔਰ ਤੁਹਾਨੂੰ ਯਾਦ ਹੋਣਾ ਹੈ ਕਿ ਦੋ ਪੰਜਾਬੀ ਜਿਹੜੇ ਹੈ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਸੀਗਾ। ਇੱਕ ਤਾਂ ਇੰਡੀਆਨਾ ਦੇ ਪਰਮਜੀਤ ਸਿੰਘ ਸੀਗੇ ਤੇ ਇੱਕ ਮੋਡੈਸਟੋ ਦੇ ਸੀਗੇ ਸ਼ਾਇਦ, ਜਿਹੜੇ ਰਾਗੀ ਸੀਗੇ ਭਾਈ ਸਾਹਿਬ, ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਸੀਗਾ। ਕੋਈ ਅਪਡੇਟ ਆਈ ਹੈ ਇਸ ਸੰਬੰਧੀ ਜੀ?
ਬਿਲਕੁਲ ਝੰਡ ਸਾਹਿਬ, ਇਸ ਟਾਈਮ ਜੇ ਇਹਨਾਂ ਦੋਨਾਂ ਕੇਸਾਂ ਦੀ ਅਪਡੇਟ ਵੱਲ ਆਪਾਂ ਦੇਖੀਏ ਤਾਂ ਜੋ ਪਹਿਲੀ ਗੱਲ ਤਾਂ ਜਿਹੜੇ ਪਰਮਜੀਤ ਸਿੰਘ ਹੈ, ਜਿਨ੍ਹਾਂ ਨੂੰ ਜਦੋਂ ਇੰਡੀਆ ਤੋਂ ਵਾਪਸ ਆ ਰਹੇ ਸੀ ਤੇ ਸ਼ਿਕਾਗੋ ਏਅਰਪੋਰਟ ਤੇ ਡਿਟੇਨ ਕੀਤਾ ਗਿਆ ਸੀਗਾ, ਤੇ ਜਦੋਂ ਦਾ ਉਹਨਾਂ ਨੂੰ ਡਿਟੇਨ ਕੀਤਾ ਆ ਉਸ ਤੋਂ ਬਾਅਦ ਹਜੇ ਤੱਕ ਉਹਨਾਂ ਨੂੰ ਕੋਈ ਵੀ ਰਾਹਤ ਜਿਹੜੀ ਹੈ ਆਈਸ ਵੱਲੋਂ ਨਹੀਂ ਦਿੱਤੀ ਗਈ। ਇੱਥੋਂ ਤੱਕ ਕਿ ਪਰਮਜੀਤ ਸਿੰਘ ਦਾ ਇਹ ਜਿਹੜਾ ਕੇਸ ਹੈਗਾ ਆ ਉਹ ਕੋਈ ਐਡਾ ਵੱਡਾ ਨਹੀਂ ਹੈ, ਕਿਉਂਕਿ ਜਿਹੜਾ ਉਹਦਾ ਕ੍ਰਾਈਮ ਸੀਗਾ ਬਹੁਤ ਛੋਟਾ ਜਿਹਾ ਕ੍ਰਾਈਮ ਸੀ, ਬਹੁਤ ਪੁਰਾਣਾ ਕੇਸ ਸੀਗਾ ਜਿਹਦੇ ਵਿੱਚ ਉਹਨੂੰ ਕੋਈ ਐਡੀ ਵੱਡੀ ਸਜ਼ਾ ਵੀ ਨਹੀਂ ਹੋਈ ਸੀਗੀ। ਪਰ ਜਦੋਂ ਉਹਦੇ ਕਿਉਂਕਿ ਉਹਦੇ ਕੋਲ ਗ੍ਰੀਨ ਕਾਰਡ ਸੀਗਾ, ਸਿਟੀਜ਼ਨ ਨਾ ਹੋਣ ਕਰਕੇ ਉਹਨੂੰ ਜਿਹੜਾ ਡਿਟੇਨ ਕੀਤਾ ਗਿਆ ਸੀ। ਉਹਨਾਂ ਦੇ ਪਰਿਵਾਰ ਵੱਲੋਂ ਇਹ ਖਬਰ ਬਾਹਰ ਆ ਰਹੀ ਹੈ ਕਿ ਜਿਸ ਤਰ੍ਹਾਂ ਪਹਿਲਾਂ ਭਾਵੇਂ ਉਹਨੂੰ ਜਿਹੜਾ ਲੋਕਲ ਕੋਰਟ ਹੈ ਉਹਨੂੰ ਜ਼ਮਾਨਤ ਵੀ ਮਿਲ ਗਈ ਸੀ, ਪਰ ਆਈਸ ਨੇ ਉਹ ਜ਼ਮਾਨਤ ਨਹੀਂ ਮੰਨੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਸ ਨੂੰ ਲਗਾਤਾਰ ਹੁਣ ਤੱਕ ਆਈਸ ਦੀ ਕਸਟਡੀ ਵਿੱਚ ਰੱਖਿਆ ਹੋਇਆ। ਤੇ ਇਹ ਵੀ ਦੱਸ ਦਈਏ ਕਿ ਜ਼ਿਕਰਯੋਗ ਹੈ ਕਿ ਪਰਮਜੀਤ ਸਿੰਘ ਜੋ ਹੈਗੇ ਆ ਉਹਨਾਂ ਦੇ ਕਾਫੀ ਬਿਜ਼ਨਸ ਨੇ ਇੰਡੀਆਨਾ ਵਿੱਚ ਤੇ ਹੋਰ ਥਾਵਾਂ ਤੇ, ਔਰ ਕਾਫੀ ਲੋਕ ਜਿਹੜੇ ਆ ਐਜ਼ ਏ EMPLOYEE ਉਹਨਾਂ ਦੇ ਕੋਲ ਕੰਮ ਕਰਦੇ ਆ, ਵੱਡੇ ਬਿਜ਼ਨਸਮੈਨ ਨੇ, ਬੜੀ ਵੱਡੀ ਜਿਹੜੀ ਆ ਉਹਨਾਂ ਦੀ ਸ਼ੋਹਰਤ ਹੈਗੀ ਆ ਉੱਥੇ। ਪਰ ਉਹਦੇ ਬਾਵਜੂਦ ਭਾਵੇਂ ਉਹਨਾਂ ਨੇ ਵੱਡੇ ਵੱਡੇ ਵਕੀਲ ਵੀ ਕੀਤੇ ਹੋਏ ਆ, ਪਰ ਉਹਨਾਂ ਦੀ ਹਜੇ ਵੀ ਕੋਈ ਗੱਲ ਨਹੀਂ ਬਣ ਰਹੀ। ਨਾਲ ਅਸੀਂ ਇਹ ਵੀ ਜ਼ਿਕਰ ਕਰ ਦਈਏ ਕਿ ਪਰਮਜੀਤ ਸਿੰਘ ਜਿਹੜੇ ਆ, ਦੱਸਿਆ ਜਾ ਰਿਹਾ ਹੈ ਕਿ ਉਹ ਹਾਰਟ ਦੇ ਮਰੀਜ਼ ਵੀ ਹੈ ਤੇ ਉਹਨਾਂ ਨੂੰ ਟਿਊਮਰ ਵਰਗੀ ਬਿਮਾਰੀ ਵੀ ਹੈ, ਪਰ ਪਰਿਵਾਰ ਦੇ ਔਰ ਉਹਨਾਂ ਦੇ ਵਕੀਲ ਵੱਲੋਂ ਲਗਾਤਾਰ ਅਪੀਲਾਂ ਕਰਨ ਦੇ ਬਾਵਜੂਦ ਅਜੇ ਤੱਕ ਪਰਮਜੀਤ ਸਿੰਘ ਦਾ ਇਲਾਜ ਕਰਨ ਵਾਸਤੇ ਜਿਹੜੀ ਆਗਿਆ ਉਹ ਨਹੀਂ ਦਿੱਤੀ ਗਈ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਕਿ ਆਈਸ ਵੱਲੋਂ ਉਹਨਾਂ ਨੂੰ ਇਲਾਜ ਕਰਨ ਵਾਸਤੇ ਵੀ ਹਸਪੀਟਲ ਨਹੀਂ ਲਿਜਾਇਆ ਜਾ ਰਿਹਾ, ਤੇ ਭਾਵੇਂ ਪਰਿਵਾਰ ਨੇ ਬਹੁਤ ਵਾਰੀ ਬੇਨਤੀਆਂ ਕੀਤੀਆਂ ਵਕੀਲਾਂ ਦੇ ਥਰੂ ਔਰ ਉਹਨਾਂ ਨੇ ਐਪਲੀਕੇਸ਼ਨਾਂ ਪਾਈਆਂ, ਪਰ ਅਜੇ ਤੱਕ ਉਹਨਾਂ ਨੂੰ ਨਾ ਤਾਂ ਇਲਾਜ ਕਰਨ ਦੀ ਆਗਿਆ ਦਿੱਤੀ ਗਈ ਹੈ ਔਰ ਨਾ ਹੀ ਅਜੇ ਕੋਈ ਇਹ ਪਤਾ ਲੱਗਾ ਕਿ ਉਹਨਾਂ ਨੂੰ ਆਈਸ ਛੱਡੇਗੀ ਜਾਂ ਨਹੀਂ ਛੱਡੇਗੀ। ਪਰ ਖਬਰ ਇਹ ਬਾਹਰ ਆ ਰਹੀ ਹੈ ਕਿ ਆਈਸ ਵੱਲੋਂ ਜਿਹੜਾ ਆ ਆਪਣੇ ਤੌਰ ਤੇ ਡੀਐਚਐਸ ਵਿਭਾਗ ਜਿਹੜਾ ਆ ਉਹਨਾਂ ਨੂੰ ਡੈਪੂਟੇਸ਼ਨ ਤੇ ਪਾਇਆ ਹੋਇਆ ਤੇ ਉਹਨਾਂ ਨੂੰ ਡਿਪੋਰਟ ਕਰਨ ਤੇ ਤਿਆਰੀਆਂ ਕਰ ਰਿਹਾ। ਭਾਵੇਂ ਕਿ ਦੂਜੇ ਪਾਸੇ ਪਰਿਵਾਰ ਉਹਨਾਂ ਦਾ ਵਕੀਲ ਜਿਹੜੇ ਆ ਉਹ ਕੋਸ਼ਿਸ਼ ਕਰ ਰਹੇ ਆ ਕਿ ਪਰਮਜੀਤ ਸਿੰਘ ਨੂੰ ਰਿਹਾ ਕਰਵਾ ਲਿਆ ਜਾਵੇ, ਪਰ ਲੱਗਦਾ ਕਿ ਡੀ ਐਚ ਐਸ ਵਿਭਾਗ ਜਿਹੜਾ ਉਹ ਹਜੇ ਇਸ ਪਾਸੇ ਰਿਹਾਈ ਵਾਲੇ ਪਾਸੇ ਨਹੀਂ ਆ ਰਿਹਾ। ਦੂਸਰੇ ਪਾਸੇ ਆਪਾਂ ਗੱਲ ਕਰਦੇ ਹਾਂ ਭਾਈ ਅਮਰਜੀਤ ਸਿੰਘ, ਜੋ ਕਿ ਮੋਡੈਸਟੋ ਕੈਲੀਫੋਰਨੀਆ ਦੇ ਰਹਿਣ ਵਾਲੇ ਆ। ਜਿਵੇਂ ਦਰਸ਼ਕਾਂ ਨੂੰ ਪਤਾ ਹੀ ਹੈ ਕਿ ਭਾਈ ਅਮਰਜੀਤ ਸਿੰਘ ਜਿਹੜੇ ਆ ਪਿਛਲੇ ਪੈਂਤੀ ਚਾਲੀ ਸਾਲ ਤੋਂ ਅਮਰੀਕਾ ਵਿੱਚ ਰਹਿ ਰਹੇ ਆ ਤੇ ਉਹ ਇੱਥੇ ਕੀਰਤਨ ਦੀਆਂ ਸੇਵਾਵਾਂ ਵੀ ਕਰਦੇ ਆ। ਤੇ ਉਸ ਤੋਂ ਬਾਅਦ ਜਦੋਂ ਦੇ ਉਹ ਗੁਰਦੁਆਰਾ ਸਾਹਿਬ ਤੋਂ ਉਹਨਾਂ ਨੇ ਡਿਊਟੀ ਛੱਡੀ ਹੈ, ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਉਹਨਾਂ ਨੇ ਡਿਊਟੀਆਂ ਕੀਤੀਆਂ, ਚਾਹੇ ਉਹ ਫਰੀਮਾਂਟ ਗੁਰਦੁਆਰਾ ਸਾਹਿਬ ਹੋਵੇ, ਚਾਹੇ ਯੂਬਾ ਸਿਟੀ ਹੋਵੇ, ਮੋਡੈਸਟੋ ਹੋਵੇ, ਸੈਕਰਾਮੈਂਟੋ ਹੋਵੇ, ਔਰ ਕਾਫੀ ਉਹਨਾਂ ਦਾ ਜਿਹੜਾ ਹੋਲਡ ਹੈਗਾ ਕਮਿਊਨਿਟੀ ਦੇ ਵਿੱਚ। ਤੇ ਖਬਰਾਂ ਇਹ ਬਾਹਰ ਆ ਰਹੀਆਂ ਨੇ ਕਿ ਜਿਵੇਂ ਜਦੋਂ ਦਾ ਉਹਨਾਂ ਨੂੰ ਡਿਟੇਨ ਕੀਤਾ ਹੈ, ਅਜੇ ਤੱਕ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ ਤੇ ਡੀ ਐਚ ਐਸ ਵਿਭਾਗ ਉਹਨਾਂ ਨੂੰ ਵੀ ਡਿਪੋਰਟ ਕਰਨ ਦੇ ਵਿੱਚ ਕਾਰਵਾਈ ਕਰ ਰਿਹਾ। ਤੁਸੀਂ ਆਪ ਹਿਸਾਬ ਲਾ ਲਓ, ਜਿਹੜੇ ਪੈਂਤੀ ਪੈਂਤੀ ਸਾਲ ਤੋਂ ਚਾਲੀ ਚਾਲੀ ਸਾਲ ਤੋਂ ਇੱਥੇ ਰਹਿ ਰਹੇ ਸੀ, ਪਰ ਉਹਨਾਂ ਕੋਲ ਸਿਟੀਜ਼ਨਸ਼ਿਪ ਨਹੀਂ ਸੀ, ਗ੍ਰੀਨ ਕਾਰਡ ਹੋਲਡਰ ਸੀਗੇ, ਤੇ ਉਹਨਾਂ ਦੇ ਕੋਈ ਵੀ ਛੋਟੇ-ਮੋਟੇ ਜੁਰਮ ਨੂੰ ਜਿਹੜਾ ਆਧਾਰ ਬਣਾ ਕੇ ਜਦੋਂ ਇੱਕ ਵਾਰੀ ਆਈਸ ਵਾਲੇ ਡਿਟੇਨ ਕਰ ਲੈਂਦੇ ਆ ਤਾਂ ਫੇਰ ਉਹਨਾਂ ਦੇ ਕੋਲੋਂ ਜਿਹੜਾ ਰਿਹਾ ਹੋਣਾ ਉਹ ਕਹਿ ਲਓ ਕਿ ਸ਼ੇਰ ਦੇ ਜਬਾੜੇ ਵਿੱਚੋਂ ਕੱਢਣ ਵਾਲੀ ਗੱਲ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਅਜੇ ਤੱਕ ਉਹਨਾਂ ਨੂੰ ਕੋਈ ਰਾਹਤ ਮਿਲ ਸਕਦੀ ਹੈ, ਕਿਉਂਕਿ ਜਦੋਂ ਦੇ ਉਹ ਡਿਟੇਨ ਹੋਏ ਨੇ ਅਜੇ ਤੱਕ ਕੋਈ ਇਹੋ ਜਿਹੀ ਖਬਰ ਨਹੀਂ ਆਈ। ਤੇ ਅਜੇ ਅਸੀਂ ਕੁਝ ਦਿਨ ਪਹਿਲਾਂ ਉਹਨਾਂ ਦੇ ਕੋਈ ਵਕੀਲ ਦੇ ਕਿ ਵੀਡੀਓ ਦੇਖੀ ਸੀਗੀ ਤੇ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਜਿਹੜਾ ਉਹਨਾਂ ਨੂੰ ਹੋ ਸਕਦਾ ਕਿ ਡਿਪੋਰਟ ਕੀਤਾ ਜਾਵੇ। ਇਸ ਕਰਕੇ ਇਹ ਅਸੀਂ ਬਾਰ-ਬਾਰ ਕਹਿੰਦੇ ਆ ਕਿ ਜੇ ਕਿਸੇ ਨੂੰ ਕੋਈ ਆਪਣਾ ਪਤਾ ਹੈ ਆਪਣੇ ਪਿਛੋਕੜ ਬਾਰੇ, ਤੁਸੀਂ ਗ੍ਰੀਨ ਕਾਰਡ ਹੋਲਡਰ ਹੋ, ਤੁਸੀਂ ਕੋਈ ਵੀ ਇਹੋ ਜਿਹਾ ਤੁਹਾਡੇ ਕੋਲ ਕੋਈ ਛੋਟਾ-ਮੋਟਾ ਕ੍ਰਾਈਮ ਹੋਇਆ ਤਾਂ ਤੁਸੀਂ ਨਾ ਤਾਂ ਕੰਟਰੀ ਛੱਡਣ ਦੀ ਕੋਸ਼ਿਸ਼ ਕਰੋ, ਜੇ ਤੁਸੀਂ ਕਿਤੇ ਆਉਂਦੇ ਜਾਂਦੇ ਵੀ ਆ ਤੇ ਆਪਣਾ ਪੂਰਾ ਖਿਆਲ ਰੱਖੋ, ਕਿਉਂਕਿ ਜਦੋਂ ਆਈਸ ਵਾਲੇ ਤੁਹਾਨੂੰ ਅਰੈਸਟ ਕਰਦੇ ਆ ਜਾਂ ਪੁੱਛਗਿੱਛ ਕਰਦੇ ਆ, ਡਿਟੇਨ ਕਰਦੇ ਆ, ਫਿਰ ਉਹ ਪੂਰੇ ਦਾ ਪੂਰਾ ਤੁਹਾਡਾ ਖਾਕਾ ਜਿਹੜਾ ਆ ਲਾਈਫ ਦਾ ਖੰਗਾਲ ਲੈਂਦੇ ਆ। ਜੇ ਇੱਕ ਵੀ ਚੀਜ਼ ਤੁਹਾਡੇ ਕਿਸੇ ਵੀ ਕ੍ਰੈਡਿਟ ਹਿਸਟਰੀ ਵਿੱਚ ਪਾਈ ਜਾਂਦੀ ਆ ਤਾਂ ਫਿਰ ਉਹ ਤੁਹਾਨੂੰ ਡਿਟੇਨ ਕਰਦੇ ਹੀ ਕਰਦੇ ਆ। ਤੇ ਇਹਨਾਂ ਦੋਨਾਂ ਕੇਸਾਂ ਦੇ ਵਿੱਚ ਜਿਹੜੇ ਪਰਮਜੀਤ ਸਿੰਘ ਤੇ ਭਾਈ ਅਮਰਜੀਤ ਸਿੰਘ, ਸੋ ਡੀ ਐਚ ਐਸ ਵਿਭਾਗ ਵੱਲੋਂ ਲੱਗਦਾ ਹੈ ਕਿ ਹੁਣ ਉਹਨਾਂ ਨੂੰ ਡਿਪੋਰਟ ਕਰਨ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ।
ਹੂੰ ਜਿਸ ਤਰੀਕੇ ਨਾਲ ਤੁਸੀਂ ਵਿਸਤਾਰਪੂਰਵਕ ਸਾਡੇ ਦਰਸ਼ਕਾਂ ਦੇ ਨਾਲ ਇਹ ਡਿਟੇਲ ਚੁਗਾਵਾਂ ਸਾਹਿਬ ਸਾਂਝੀ ਕੀਤੀ ਹੈ, ਦੇਖੋ ਜਿਹੜੇ ਪਰਮਜੀਤ ਸਿੰਘ ਹੈ ਉਹ ਤਾਂ ਕੋਈ ਬਹੁਤ ਮਾਮੂਲੀ ਜਿਹਾ ਕੇਸ ਹੈਗਾ। ਜੇਕਰ ਇਹੋ ਜਿਹੇ ਬੰਦੇ ਨੂੰ ਕਈ ਵਰਿਆਂ ਤੋਂ ਨਹੀਂ, ਕਈ ਦਹਾਕਿਆਂ ਤੋਂ ਇੱਥੇ ਰਹਿ ਰਿਹਾ ਹੈ, ਹਿਰਾਸਤ ਦੇ ਵਿੱਚ ਲੈ ਰਿਹਾ, ਤੇ ਫਿਰ ਤਾਂ ਹਾਲਾਤ ਜਿਹੜੇ ਨੇ ਉਹ ਬਹੁਤ ਹੀ ਨਾਸਾਜ਼ ਹੈਗੇ ਨੇ।
ਦੇਖੋ ਚੰਨ ਸਾਹਿਬ, ਕਈ ਵਾਰੀ ਨਾ ਆਪਾਂ ਆਪਾਂ ਹੈਗੇ ਖਬਰਾਂ ਇਸ ਟਾਈਮ ਕਰਦੇ ਪਏ ਹਾਂ, ਅਸੀਂ ਬਹੁਤਾ ਕਿਸੇ ਬੰਦੇ ਨੂੰ ਇੰਨਾ ਨੇੜਿਓਂ ਨਹੀਂ ਜਾਣਦੇ ਹੁੰਦੇ।
ਹੂੰ
ਹਰ ਇੱਕ ਬੰਦੇ ਦੀ ਲਾਈਫ ਦੇ ਵਿੱਚ ਕੀ ਕੀ ਸਿਚੁਏਸ਼ਨ ਰਹੀ ਹੈ, ਕਿਸ ਤਰੀਕੇ ਦੇ ਨਾਲ ਉਹ ਇੱਥੇ ਆਇਆ, ਕਿਸ ਤਰੀਕੇ ਨਾਲ ਪੱਕਾ ਹੋਇਆ ਜਾਂ ਕਿਸ ਹਾਲਾਤਾਂ ਦੇ ਵਿੱਚ ਉਹਨਾਂ ਆਪਣਾ ਇੱਥੇ ਕੇਸ ਲਾਇਆ। ਸੋ ਹੁੰਦਾ ਕੀ ਹੈ ਕਿ ਕਈ ਵਾਰੀ ਜਦੋਂ ਦਾ ਤੇ ਇਹ ਟਰੰਪ ਪ੍ਰਸ਼ਾਸਨ ਨੇ ਆ ਕਾਨੂੰਨ ਨਹੀਂ ਬਣਾਇਆ ਸੀ, ਉਦੋਂ ਤੱਕ ਤੇ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਸੀਗਾ। ਸੋ ਜੇ ਤੁਹਾਡਾ ਕੋਈ ਮਾੜਾ ਮੋਟਾ ਕੇਸ ਹੁੰਦਾ ਵੀ ਹੈ, ਹੈਗਾ ਵੀ ਸੀ, ਤੁਹਾਨੂੰ ਕੋਈ ਵੱਡੀ ਪੁੱਛਗਿੱਛ ਨਹੀਂ ਹੁੰਦੀ ਸੀ, ਈਵਨ ਕਿ ਸਿਟੀਜ਼ਨ ਲੈਣ ਲੱਗਿਆਂ ਵੀ। ਪਰ ਜਦੋਂ ਦਾ ਇਹ ਕਾਨੂੰਨ ਆਇਆ, ਇਹਨਾਂ ਨੇ ਸਾਰਾ ਕੁਝ ਚੇਂਜ ਕਰ ਦਿੱਤਾ। ਹੁਣ ਤਾਂ ਇਹ ਲੱਗਦਾ ਕਿ ਜੇ ਤੁਸੀਂ ਕਿਤੇ ਕੋਈ ਝਰੀਟ ਵੀ ਮਾਰੀ ਹੈ ਤੇ ਤੁਹਾਡੇ ਉਹ ਖਿਲਾਫ ਹੈ, ਤਾਂ ਉਹ ਸਮਝ ਲਓ ਕਿ ਤੁਹਾਨੂੰ ਉਹ ਉਹ ਚੀਜ਼ ਜਿਹੜੀ ਹੈ ਉਹ ਗ੍ਰਿਫਤਾਰ ਕਰਵਾ ਸਕਦੀ ਹੈ, ਡਿਟੇਨ ਕਰਵਾ ਸਕਦੀ ਹੈ। ਹੁਣ ਤਾਂ ਕਹਿ ਲਓ ਕਿ ਕੁੱਤੇ ਦੇ ਸੋਟੀ ਮਾਰੀ ਹੋਈ ਵੀ ਇੱਕ ਤੁਹਾਡਾ ਅਪਰਾਧ ਹੋ ਸਕਦਾ, ਕਿਉਂਕਿ ਗੱਲ ਇਦਾਂ ਦੀ ਹੈ ਕਿ ਹੁਣ ਜਿਹੜਾ ਇਮੀਗ੍ਰੇਸ਼ਨ ਵਿਭਾਗ ਹੈ ਉਹ ਪੱਬਾਂ ਭਾਰ ਹੋਇਆ ਪਿਆ ਆ ਕਿ ਜਿਹੜੇ ਵੀ ਇਮੀਗ੍ਰੈਂਟਸ ਹੈਗੇ ਆ, ਉਹਨਾਂ ਨੂੰ ਜੇ ਇੱਕ ਵੀ ਉਹਨਾਂ ਦਾ ਕੋਈ ਕਲੂ ਮਿਲਦਾ ਆ ਕਿ ਹਾਂ ਵੀ ਇਹਨੇ ਆ ਕੋਈ ਗਲਤ ਕੰਮ ਕੀਤਾ ਸੀ, ਬਸ ਉਸ ਆਧਾਰ ਤੇ ਉਹਨਾਂ ਨੂੰ ਡਿਪੋਰਟ ਕਰਨਾ ਹੀ ਕਰਨਾ ਆ, ਕਿਉਂਕਿ ਉਹਨਾਂ ਨੇ ਆਪਣੇ ਜਿਹੜੀ ਗਿਣਤੀ ਆ ਉਹਦੇ ਵਿੱਚ ਕੋਈ ਵੀ ਘਾਟ ਨਹੀਂ ਆਉਣ ਦੇਣੀ। ਇਸੇ ਕਰਕੇ ਕਹਿੰਦੇ ਆ ਕਿ ਹੁਣ ਆ ਜਿਹੜਾ ਸਮਾਂ ਆ, ਹਵਾਵਾਂ ਤੱਤੀਆਂ ਆ, ਗਰਮ ਹੈ। ਸੋ ਜਿੰਨਾ ਵੀ ਬਚ ਹੁੰਦਾ, ਜੇ ਕੋਈ ਤੁਹਾਨੂੰ ਲੱਗਦਾ ਕਿ ਤੁਹਾਡੀ ਹਿਸਟਰੀ ਵਿੱਚ ਕੋਈ ਨਿੱਕੀ ਮੋਟੀ ਵੀ ਘਟਨਾ ਹੋਈ ਹੈ, ਵਾਪਰੀ ਹੈ, ਤਾਂ ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਦੀ। ਜਦੋਂ ਸਮਾਂ ਲੰਘ ਜਾਏਗਾ ਫਿਰ ਕੁਝ ਗੱਲਾਂ ਹੋਰ ਹੋ ਸਕਦੀਆਂ ਨੇ, ਪਰ ਇਸ ਟਾਈਮ ਜਿਹੜਾ ਆ ਮਾਹੌਲ ਜਿਹੜਾ ਉਹ ਬਹੁਤ ਹੀ ਜ਼ਿਆਦਾ ਤੱਤਾ ਚੱਲਦਾ ਪਿਆ।